ਜੀ। ਵੀਡੀਓ ਵੇਖ ਰੱਖੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸੜਕ ਵਿਚਕਾਰ ਆਈ ਕੋਠੀ, ਕਿਸਾਨ ਨੂੰ ਹਟਾਉਣ ਦਾ ਮਿਲਿਆ ਨੋਟਿਸ, ਹੁਣ ਤੋੜਨ ਦੀ ਬਜਾਏ ਘਰ ਦੀ ਹੋ ਰਹੀ ਸ਼ਿਫਟਿੰਗ। ਇੱਕ ਆਪਣਾ ਘਰ ਹੋ ਇੱਕ ਹਰ ਇਨਸਾਨ ਦਾ ਸੁਪਨਾ ਹੁੰਦਾ ਹੈ, ਪਰ ਜ਼ਰਾ ਸੋਚੋ ਕੀ ਹੋਵੇਗਾ ਜੇਕਰ ਕੋਈ ਅਚਾਨਕ ਆ ਕੇ ਕਹੇ, ਤੁਹਾਡਾ ਘਰ ਸੜਕ ਦੇ ਵਿਚਕਾਰ ਆ ਰਿਹਾ, ਕਿਰਪਾ ਕਰਕੇ ਇਸ ਨੂੰ ਬਦਲ ਦਿਓ। ਅਜਿਹਾ ਹੀ ਕੁਝ ਪੰਜਾਬ ਦੇ ਬਰਨਾਲਾ ਜ਼ਿਲ੍ਹੇ ਦੇ ਪਿੰਡ ਸੰਧੂ ਸੰਧੂ ਕਲਾਂ ਦੇ ਕਿਸਾਨ ਸੁਖਪ੍ਰੀਤ ਸਿੰਘ ਨਾਲ ਹੋਇਆ। ਇੱਕ ਸਰਕਾਰੀ ਨੋਟਿਸ ਨੇ ਉਸ ਦੇ ਸੁਪਨਿਆਂ ਦੀ ਨੀਂਹ ਹਿਲਾ ਦਿੱਤੀ, ਪਰ ਉਸ ਨੇ ਹਾਰ ਮੰਨਣ ਤੋਂ ਇਨਕਾਰ ਕਰ ਦਿੱਤਾ। ਆਪਣੇ ਘਰ ਨੂੰ ਤਬਾਹ ਹੁੰਦਾ ਦੇਖਣ ਦੀ ਬਜਾਏ ਸੁਖਪ੍ਰੀਤ ਸਿੰਘ ਨੇ ਇੰਨੀ ਹਿੰਮਤ ਦਿਖਾਈ ਕਿ ਉਸ ਨੇ ਆਪਣਾ ਪੂਰਾ ਘਰ ਲਗਭਗ ਤਿੰਨ ਸੌ ਫੁੱਟ ਦੂਰ ਲਿਜਾਣ ਦਾ ਫੈਸਲਾ ਕੀਤਾ, ਤਾਂ ਜੋ ਦੇ ਸੁਪਨਿਆਂ ਦੇ ਘਰ ਨੂੰ ਬਚਾਇਆ ਜਾ ਸਕੇ ਤੇ ਰਸਤਾ ਬਣਾਇਆ ਜਾ ਸਕੇ। ਸੁਖਪ੍ਰੀਤ ਸਿੰਘ ਨੇ ਦੋ ਹਜ਼ਾਰ ਸਤਾਰਾਂ ਵਿੱਚ ਆਪਣੀ ਦੋ ਮੰਜ਼ਿਲ ਹਵੇਲੀ ਬਣਾਉਣੀ ਸ਼ੁਰੂ ਕੀਤੀ ਸੀ। ਲਗਭਗ ਤਿੰਨ ਸਾਲਾਂ ਦੀ ਸਖਤ ਮਿਹਨਤ ਅਤੇ ਜੀਵਨ ਭਰ ਦੀ ਬੱਚਤ ਤੋਂ ਬਾਅਦ ਦੋ ਹਜ਼ਾਰ ਵੀਹ ਵਿੱਚ ਘਰ ਲਗਭਗ ਤਿਆਰ ਹੋ ਗਿਆ ਸੀ। ਪਰਿਵਾਰ ਦੇ ਅਨੁਸਾਰ ਘਰ ਦੀ ਕੀਮਤ ਸੱਤਰ ਤੋਂ ਪਝੱਤਰ ਲੱਖ ਰੁਪਏ ਦੇ ਵਿਚਕਾਰ ਸੀ। ਜਦੋਂ ਇੱਕ ਨੋਟਿਸ ਨੇ ਉਹਨਾਂ ਨੂੰ ਹਿਲਾ ਦਿੱਤਾ ਤਾਂ ਸਿਰਫ ਪੇਂਟ ਦਾ ਕੰਮ ਹੀ ਬਚਿਆ ਸੀ। ਨੋਟਿਸ ਵਿੱਚ ਕਿਹਾ ਗਿਆ ਸੀ ਕਿ ਉਹਨਾਂ ਦੀ ਕੋਠੀ ਭਾਰਤਮਾਲਾ ਪ੍ਰੋਜੈਕਟ ਅਧੀਨ ਬਣਾਏ ਜਾ ਰਹੇ ਲੁਧਿਆਣਾ ਬਠਿੰਡਾ ਗ੍ਰੀਨਫੀਲਡ ਹਾਈਵੇ ਦੇ ਦਾਇਰੇ ਵਿੱਚ ਆ ਰਹੀ ਹੈ ਤੇ ਇਸ ਨੂੰ ਢਾਹ ਦੇਣਾ ਪਵੇਗਾ। ਘਰ ਦਾ ਲਗਭਗ ਸੌ ਤੋਂ ਇੱਕ ਸੌ ਪੰਜਾਹ ਫੁੱਟ ਹਿੱਸਾ ਸੜਕ ਪ੍ਰੋਜੈਕਟ ਦੇ ਅਧਿਕਾਰ ਖੇਤਰ ਵਿੱਚ ਆ ਰਿਹਾ ਸੀ। ਪ੍ਰਸ਼ਾਸਨ ਨੇ ਢਾਉਣ ਦੇ ਹੁਕਮ ਵੀ ਜਾਰੀ ਕਰ ਦਿੱਤੇ। ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਅਧਿਕਾਰੀ ਕਾਰਵਾਈ ਕਰਨ ਲਈ ਪਹੁੰਚੇ ਤਾਂ ਉਹਨਾਂ ਨੇ ਵਿਰੋਧ ਕੀਤਾ, ਇੱਥੋਂ ਤੱਕ ਕਿ ਆਪਣੇ ਘਰ ਦੀ ਰੱਖਿਆ ਲਈ ਹਾਈ ਵੋਲਟੇਜ ਪਾਵਰ ਟਾਵਰਾਂ ਤੇ ਵੀ ਚੜ੍ਹ ਗਏ। ਵਿਵਾਦ ਨੇ ਸੜਕ ਪ੍ਰੋਜੈਕਟ ਨੂੰ ਅਸਥਾਈ ਤੌਰ ਤੇ ਵੀ ਰੋਕ ਦਿੱਤਾ, ਪਰ ਸੁਖਪ੍ਰੀਤ ਸਿੰਘ ਨੇ ਹਾਰ ਨਹੀਂ ਮੰਨੀ। ਉਸਨੇ ਸੋਸ਼ਲ ਮੀਡੀਆ ਤੇ ਅਜਿਹੇ ਵੀਡੀਓ ਦੇਖੇ ਜਿਨ੍ਹਾਂ ਵਿੱਚ ਜੈਕਾਂ ਦੀ ਮਦਦ ਨਾਲ ਪੂਰੀ ਇਮਾਰਤ ਨੂੰ ਢਾਹੇ ਬਿਨਾਂ ਇੱਕ ਥਾਂ ਤੋਂ ਦੂਜੀ ਥਾਂ ਤੇ ਸ਼ਿਫਟ ਕੀਤਾ ਜਾ ਰਿਹਾ ਸੀ। ਇਸ ਤੋਂ ਬਾਅਦ ਉਸਨੇ ਟੀਮ ਨਾਲ ਸੰਪਰਕ ਕੀਤਾ। ਕੋਠੀ ਢਾਉਣ ਦੀ ਬਜਾਏ ਉਸਨੇ ਸ਼ਿਫਟ ਕਰਨ ਦਾ ਫੈਸਲਾ ਕੀਤਾ। ਫਿਲਹਾਲ ਦਸ ਮਜ਼ਦੂਰਾਂ ਦੀ ਟੀਮ ਖਾਸ ਜੈਕਾਂ ਦੀ ਮਦਦ ਨਾਲ ਘਰ ਨੂੰ ਹੌਲੀ-ਹੌਲੀ ਖਿਸਕਾ ਰਹੀ ਹੈ। ਰੋਜ਼ਾਨਾ ਲਗਭਗ ਸੱਤ ਤੋਂ ਅੱਠ ਤੱਕ ਫੁੱਟ ਤੱਕ ਇਮਾਰਤ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਹੁਣ ਤੱਕ ਕਰੀਬ ਸੌ ਤੋਂ ਇੱਕ ਸੌ ਪੰਦਰਾਂ ਫੁੱਟ ਹਿੱਸਾ ਸ਼ਿਫਟ ਕੀਤਾ ਜਾ ਰੱਖ ਜਾ ਚੁੱਕਾ ਹੈ ਤੇ ਲਗਾਤਾਰ ਅੱਗੇ ਵਧਾਇਆ ਜਾ ਰਿਹਾ ਹੈ। ਇਹ ਕੰਮ ਪਿਛਲੇ ਡੇਢ ਮਹੀਨੇ ਤੋਂ ਚੱਲ ਰਿਹਾ ਹੈ ਤੇ ਸੰਭਾਵਨਾ ਹੈ ਕਿ ਅਗਲੇ ਡੇਢ ਮਹੀਨੇ ਵਿੱਚ ਪੂਰਾ ਪੂਰੀ ਤਰ੍ਹਾਂ ਨਾਲ ਸ਼ਿਫਟ ਹੋ ਜਾਵੇਗਾ। ਘਰ ਸ਼ਿਫਟ ਕਰਨ ਵਾਲੀ ਟੀਮ ਦੇ ਮੈਂਬਰ ਗੁਰਮੇਲ ਸਿੰਘ ਦੇ ਮੁਤਾਬਕ ਪਰਿਵਾਰ ਦੇ ਨਾਲ ਲਿਖਤ ਸਮਝੌਤੇ ਤੋਂ ਬਾਅਦ ਕੰਮ ਸ਼ੁਰੂ ਕੀਤਾ ਗਿਆ। ਸਿਰਫ ਲੇਬਰ ਕਾਸਟ ਹੀ ਕਰੀਬ ਦਸ ਪੁਆਇੰਟ ਛੱਤੀ ਲੱਖ ਰੁਪਏ ਹੈ। ਪੂਰਾ ਆਪਰੇਸ਼ਨ ਤਕਨੀਕੀ ਰੂਪ ਵਿੱਚ ਜੋਖਮ ਭਰਿਆ ਜ਼ਰੂਰ ਹੈ, ਪਰ ਹੁਣ ਤੱਕ ਸੁਰੱਖਿਅਤ ਹੈ। ਇਸ ਦੌਰਾਨ ਸੁਖਪ੍ਰੀਤ ਸਿੰਘ ਦਾ ਪਰਿਵਾਰ ਪਿਛਲੇ ਤਿੰਨ ਮਹੀਨਿਆਂ ਤੋਂ ਘਰ ਦੇ ਬਾਹਰ ਟੈਂਟ ਵਿੱਚ ਰਹਿਣ ਲਈ ਨੂੰ ਮਜਬੂਰ ਹੈ। ਠੰਡ ਦੇ ਮੌਸਮ ਵਿੱਚ ਖੁੱਲ੍ਹੇ ਵਿੱਚ ਰਹਿਣਾ ਵੀ ਵੱਡੀ ਚੁਣੌਤੀ ਹੈ। ਪਰਿਵਾਰ ਦਾ ਇਲਜ਼ਾਮ ਹੈ ਕਿ ਸਰਕਾਰ ਨੇ ਉਹਨਾਂ ਦੀ ਜਾਇਦਾਦ ਦਾ ਸਹੀ ਮੁਆਵਜ਼ਾ ਨਹੀਂ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਘਰ ਦੀ ਲਾਗਤ ਪਚੱਤਰ ਲੱਖ ਦੇ ਕਰੀਬ ਹੈ, ਉੱਥੇ ਹੀ ਮੁਆਵਜ਼ੇ ਦੇ ਰੂਪ ਵਿੱਚ ਉਹਨਾਂ ਨੂੰ ਸੱਠ ਲੱਖ ਰੁਪਏ ਹੀ ਮਿਲੇ ਹਨ। ਪਰਿਵਾਰ ਨੇ ਬਜ਼ੁਰਗ ਮੱਖਣ ਸਿੰਘ ਅਤੇ ਬਿੰਦਰ ਕੌਰ ਦਾ ਕਿਹਾ ਹੈ ਕਿ ਇਹ ਘਰ ਸਿਰਫ ਇੱਟਾਂ ਪੱਥਰ ਨਹੀਂ, ਬਲਕਿ ਉਹਨਾਂ ਦੇ ਸੁਪਨੇ ਅਤੇ ਭਾਵਨਾ ਨਾਲ ਜੁੜਿਆ ਹੋਇਆ ਹੈ। ਘਰ ਟੁੱਟਦੇ ਹੋਇਆਂ ਦੇਖਣ ਤੋਂ ਬਿਹਤਰ ਉਹਨਾਂ ਨੇ ਇਸ ਨੂੰ ਖਿਸਕਾਉਂਦੇ ਹੋਏ ਦੇਖਣ ਮਨਜ਼ੂਰ ਕੀਤਾ, ਪਰ ਹੁਣ ਪੂਰਾ ਪਰਿਵਾਰ ਇਸ ਉਮੀਦ ਵਿੱਚ ਹੈ ਕਿ ਉਹਨਾਂ ਦਾ ਘਰ ਸੁਰੱਖਿਅਤ ਥਾਂ ਤੇ ਖੜ੍ਹਾ ਹੋ ਜਾਵੇਗਾ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।